ਕਾਤਲਾਂ ਨੂੰ ਫਾਹੇ ਲਾਓ। ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਇਨਸਾਫ ਦਿਓ। ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਇਨਸਾਫ ਦਿਓ। ਬੀਜੇਪੀ ਸਰਕਾਰ ਮੁਰਦਾਬਾਦ। ਹੱਕ ਮੰਗਣ ਵਾਲੇ ਲੋਕ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਪੂਰਾ ਤਿੰਨ ਸਾਲ ਹੋ ਗਿਆ ਜਿਹੜਾ ਅਜੇ ਮਿਸ਼ਰਾ ਟਹਿਣੀ ਦਾ ਮੁੰਡਾ ਸੀ ਆਸ਼ੀਸ਼ ਮਿਸ਼ਰਾ, ਜਿਹਨੇ ਬੜੀ ਬੇਦਰਦੀ ਨਾਲ ਸਾਡੇ ਕਿਸਾਨ ਵੀਰਾਂ ਨੂੰ ਤੇ ਇੱਕ ਪੱਤਰਕਾਰ ਨੂੰ ਬੜੀ ਬੇਰਹਿਮੀ ਨਾਲ ਗੱਡੀ ਹੇਠ ਲਪੇਟ ਕੇ ਸ਼ਹੀਦ ਕਰ ਦਿੱਤਾ ਗਿਆ। ਉਹਦੇ ਬਾਅਦ ਵਿੱਚ ਸਾਡੀ ਸਰਕਾਰ ਜਿਹੜੀ ਤਾਨਾਸ਼ਾਹੀ ਰਵੱਈਆ ਅਪਣਾ ਰਹੀ ਹੈ, ਉਹ ਭਰਾਵੋ ਦੇਖੋ ਅੱਜ ਕਿੱਥੇ ਗੱਲ ਪਹੁੰਚ ਚੁੱਕੀ ਹੈ। ਇਹ ਸੁੱਤੀ ਹੋਈ ਸਰਕਾਰ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ, ਅਸੀਂ ਇਹਨਾਂ ਨੂੰ ਜਗਾਉਣ ਵਾਸਤੇ ਅੱਜ ਜਿਹੜਾ ਦੋ ਘੰਟੇ ਦਾ ਪ੍ਰੋਗਰਾਮ ਦਿੱਤਾ ਹੋਇਆ ਹੈ, ਇਹਦੇ ਵਿੱਚ ਭਰਾਵੋ ਸਾਨੂੰ ਕੋਈ ਸ਼ੌਕ ਨਹੀਂ ਇਹਨਾਂ ਦੀਆਂ ਪਟੜੀਆਂ ਤੇ ਬੈਠਣ ਦਾ। ਇਹ ਮਜਬੂਰ ਕਰਦੀਆਂ ਨੇ ਸਰਕਾਰਾਂ ਸਾਨੂੰ। ਜੋ ਸਰਕਾਰਾਂ ਸਾਡੀ ਸੁਣਵਾਈ ਕਰਦੀਆਂ ਤਾਂ ਅਸੀਂ ਖਰੇ ਉਤਰਦੇ ਹਾਂ, ਉਹਨਾਂ ਤੇ ਉਤਰਦੇ ਹਾਂ। ਅੱਜ ਬੇਸ਼ੱਕ ਸਾਡਾ ਸੀਜ਼ਨ ਦਾ ਟਾਈਮ ਹੈ, ਪਿੰਡਾਂ ਵਿੱਚ ਇਲੈਕਸ਼ਨ ਦਾ ਟਾਈਮ ਹੈ, ਇਹ ਇਲੈਕਸ਼ਨ ਦਾ ਟਾਈਮ ਭਰਾਵੋ, ਇੱਕ ਪਾਸੇ ਤਾਂ ਹਰਿਆਣੇ ਵਿੱਚ ਵੋਟਾਂ ਦਾ ਦੌਰ ਚੱਲ ਰਿਹਾ ਹੈ, ਲੀਡਰ ਆ ਰਹੇ ਨੇ ਭਰਾਵੋ। ਸਾਡੇ ਕਿਸਾਨ ਵੀਰ ਉਹਨਾਂ ਨੂੰ ਸਵਾਲ ਪੁੱਛਦੇ ਨੇ ਕਿ ਜਿਹੜਾ ਇਹ ਦਿੱਲੀ ਅੰਦੋਲਨ ਟੂ ਚੱਲ ਰਿਹਾ ਹੈ, ਇਹਨਾਂ ਨੂੰ ਤੁਸੀਂ ਰੋਕਿਆ ਕਿਉਂ ਹੈ? ਇਹ ਸੜਕਾਂ ਤੇ ਐਡੇ ਐਡੇ ਕਿੱਲ ਕਿਉਂ ਗੱਡੇ ਗਏ ਨੇ? ਇਹ ਸੜਕਾਂ ਤੇ ਤੁਸੀਂ ਕਿੱਲਾਂ ਦੀ ਖੇਤੀ ਕਿਉਂ ਕਰੀ ਹੈ? ਭਰਾਵੋ, ਉਹਨਾਂ ਦੇ ਜਵਾਬ ਨਹੀਂ ਹੈਗੇ। ਉਹਨਾਂ ਦੇ ਜਵਾਬ ਕਿਉਂ ਨਹੀਂ ਉਹਨਾਂ ਕੋਲ? ਕਿਉਂਕਿ ਭਰਾਵੋ, ਉਹ ਕਠਪੁਤਲੀਆਂ ਬਣੀਆਂ ਹੋਈਆਂ ਨੇ ਇਹ ਸੈਂਟਰ ਸਰਕਾਰ ਦੀਆਂ, ਉਹ ਜਵਾਬਾਂ ਤੋਂ ਭੱਜ ਰਹੇ ਨੇ ਭਰਾਵੋ। ਸਾਡੇ ਕਿਸਾਨ ਵੀਰ ਤੇ ਸਾਡੇ ਸੰਘਰਸ਼ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰਨ ਵਾਲੀ ਕੌਣ ਹੈ? ਇਹ ਸੈਂਟਰ ਦੀ ਸਰਕਾਰ ਹੈ। ਇਹ ਸੈਂਟਰ ਭਰਾਵੋ, ਜਦੋਂ ਸਾਡੇ ਵੀਰ ਆਪਣਾ ਹੱਕ ਮੰਗਣ ਲਈ ਦਿੱਲੀ ਜਾ ਰਹੇ ਸੀ ਭਰਾਵੋ, ਉਹਨਾਂ ਨੂੰ ਬੈਰੀਕੇਡ ਲਾ ਕੇ ਰੋਕਿਆ ਗਿਆ ਭਰਾਵੋ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਜਿਨ੍ਹਾਂ ਦੀ ਡੇਟ ਲੰਘ ਚੁੱਕੀ ਸੀ। ਸਾਡੇ ਨੌਜਵਾਨ ਵੀਰ ਅੱਖਾਂ ਖੋ ਚੁੱਕੇ, ਉਹਨਾਂ ਦੀ ਅੱਖਾਂ ਕੌਣ ਵਾਪਸ ਕਰੂਗਾ? ਉਹ ਕਿਵੇਂ ਜਹਾਨ ਦੇਖਣਗੇ? ਇਹਦੀ ਜ਼ਿੰਮੇਵਾਰ ਕੌਣ ਹੈ? ਇਹਦੀ ਜ਼ਿੰਮੇਵਾਰ ਹੈ ਸੈਂਟਰ ਸਰਕਾਰ, ਜਿਹੜੀ ਤਾਨਾਸ਼ਾਹੀ ਰਵੱਈਆ ਅਪਣਾ ਕੇ ਬੈਠੀ ਆ ਭਰਾਵੋ। ਇਹਨੂੰ ਬਣਾਇਆ ਕਿਹਨੇ ਸੀ? ਸਾਡੇ ਲੋਕਾਂ ਨੇ। ਕਹਿੰਦੇ ਸੀ ਬਦਲਾਅ ਲਿਆਵਾਂਗੇ, ਤੁਹਾਡੇ ਖਾਤਿਆਂ ਵਿੱਚ ਪੰਦਰਾਂ ਪੰਦਰਾਂ ਲੱਖ ਰੁਪਈਆ ਬਚਾਵਾਂਗੇ, ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ। ਕਿਸੇ ਕਿਸਾਨ ਦੀ ਆਮਦਨ ਦੁੱਗਣੀ ਕਰੀ ਭਰਾਵੋ? ਉਹ ਦੁੱਗਣੀ ਦਾ ਇੱਕ ਪਾਸੇ, ਸਾਡਾ ਬਣਦਾ ਮੁਆਵਜ਼ਾ ਵੀ ਨਹੀਂ ਮਿਲਦਾ। ਜਿਵੇਂ ਹੜ੍ਹ ਪੀੜਤ ਹੋ ਗਏ ਭਰਾਵੋ, ਐਡੇ ਐਡੀਆਂ ਮੁਸੀਬਤਾਂ ਆਈਆਂ ਸਾਡੇ ਤੇ, ਸਾਡੀ ਸੁਣਵਾਈ ਕਿਸੇ ਨੇ ਨਹੀਂ ਕਰੀ। ਅਸੀਂ ਮੰਗ ਪੱਤਰ ਦਿੰਦੇ ਆ, ਕਦੇ ਡੀਸੀ ਦਫ਼ਤਰ, ਕਦੇ ਐਸਡੀਐਮ ਦਫ਼ਤਰ। ਭਰਾਵੋ, ਸਾਡੀ ਸੁਣਵਾਈ ਹੁੰਦੀ ਹੈ ਤਾਂ ਲੋਕ ਤਾਕਤ ਤੇ, ਇਹਨਾਂ ਲੋਕ ਤਾਕਤ ਵਿੱਚ ਆ ਕੇ ਤਾਂ ਸਾਡੀ ਸੁਣਵਾਈ ਹੁੰਦੀ ਹੈ। ਕਹਿੰਦੇ ਨੇ ਰਵਨੀਤ ਬਿੱਟੂ ਕਹਿ ਰਿਹਾ ਕਿ ਝੋਨੇ ਦੀ ਖਰੀਦ ਦੀ ਜਿਹੜੀ ਹੁਣ ਲੁੱਟ ਹੋ ਰਹੀ ਹੈ ਤੇ ਝੋਨੇ ਦੀ ਖਰੀਦ ਵਿੱਚ ਰੁਕਾਵਟ ਆ ਰਹੀ ਹੈ, ਇਹ ਕਿਸਾਨ ਜ਼ਿੰਮੇਵਾਰ ਨੇ, ਕਿਸਾਨ ਲੀਡਰ ਜ਼ਿੰਮੇਵਾਰ ਨੇ। ਭਰਾਵੋ, ਅਸੀਂ ਪੁੱਛਣਾ ਚਾਹੁੰਦੇ ਹਾਂ ਰਵਨੀਤ ਬਿੱਟੂ ਨੂੰ ਕਿ ਸਾਸੀ ਜ਼ਿੰਮੇਵਾਰ ਕਿਵੇਂ ਹੋਏ?
ਇੱਕ ਪਾਸੇ ਤਾਂ ਸੈਂਟਰ ਦੀ ਸਰਕਾਰ ਕਹਿੰਦੀ ਸੀ ਕਿ ਤੁਹਾਡਾ ਜਿਹੜੇ ਸੜਕਾਂ ਤੇ ਬੈਠਣ ਨੂੰ ਅਸੀਂ, ਭਗਵੰਤ ਮਾਨ ਕਹਿੰਦਾ ਸੀ ਕਿ ਇਹ ਵਜ੍ਹਾ ਦੇਖਦੇ ਨੇ, ਜਗ੍ਹਾ ਦੇਖ ਕੇ ਬੈਠਦੇ ਨੇ। ਭਰਾਵੋ, ਅੱਜ ਅਸੀਂ ਜਗ੍ਹਾ ਨਹੀਂ ਦੇਖੀ, ਅਸੀਂ ਵਜ੍ਹਾ ਦੇਖੀ ਹੈ। ਤਿੰਨ ਸਾਲ ਬਾਅਦ ਅੱਜ ਅਸੀਂ ਦੁਬਾਰੇ ਰੇਲ ਦੀ ਪਟੜੀ ਤੇ ਬੈਠੇ ਆ, ਉਸ ਸੈਂਟਰ ਸਰਕਾਰ ਨੂੰ ਲਲਕਾਰ ਰਹੇ ਆ ਕਿ ਅਜੇ ਮਿਸ਼ਰਾ ਟਹਿਣੀ ਨੂੰ ਸਜ਼ਾ ਦਿਓ, ਕਿਸਾਨਾਂ ਨੂੰ ਬਣਦਾ ਇਨਸਾਫ ਦਿਓ। ਜਦੋਂ ਤੱਕ ਸਾਡੇ ਵੀਰਾਂ ਨੂੰ ਇਨਸਾਫ ਨਹੀਂ ਮਿਲਦਾ ਔਰ ਕਾਤਲ ਨੂੰ ਸਜ਼ਾ ਨਹੀਂ ਮਿਲਦੀ, ਉਦੋਂ ਤੱਕ ਜਿਵੇਂ ਵੀ ਪ੍ਰੋਗਰਾਮ ਹੋਣਗੇ, ਅਸੀਂ ਇਹਨਾਂ ਸੜਕਾਂ ਤੇ, ਇਹਨਾਂ ਰੇਲ ਦੀਆਂ ਪਟੜੀਆਂ ਤੇ ਉਤਰਦੇ ਰਵਾਂਗੇ। ਬੇਸ਼ੱਕ ਸਾਨੂੰ ਕੁਰਬਾਨੀਆਂ ਦੇਣੀਆਂ ਪੈਣ, ਕੁਰਬਾਨੀਆਂ ਦਿੰਦੇ ਆ ਰਹੇ ਹਾਂ ਤੇ ਦਿੰਦੇ ਰਹਾਂਗੇ। ਇਸ ਕਰਕੇ ਅਸੀਂ ਕੁਰਬਾਨੀਆਂ ਤੋਂ ਨਹੀਂ ਡਰਦੇ। ਅਸੀਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਦੇ ਵਾਰਸ ਹਾਂ, ਜਿਨ੍ਹਾਂ ਨੇ ਕਿਹਾ ਸੀ, ਚਾਰ ਮੂਏ ਤਾਂ ਕਿਆ ਹੁਆ, ਜੀਵਤ ਕਈ ਹਜ਼ਾਰ। ਅਸੀਂ ਉਸ ਸਰਬੰਸਦਾਨੀ ਦੇ ਵਾਰਸ ਹਾਂ। ਜਦੋਂ ਤੱਕ ਇਹ ਸੈਂਟਰ ਦੀ ਸਰਕਾਰ ਦੀ ਧੌਣ ਚੋਂ ਕਿੱਲਾ ਨਹੀਂ ਕੱਢਦੇ, ਉਦੋਂ ਤੱਕ ਮੋਰਚੇ ਲਾਉਂਦੇ ਰਹਾਂਗੇ ਤੇ ਲੱਗਦੇ ਰਹਿਣਗੇ। ਸਤਿ ਸ੍ਰੀ ਅਕਾਲ। ਪਹਿਲਾਂ ਵੀ ਸਵਾ ਸਾਲ ਦਿੱਲੀ ਅੰਦੋਲਨ ਕਰਕੇ ਆਏ ਹਾਂ, ਕੁਰਬਾਨੀਆਂ ਦਈਆਂ ਨੇ ਤੇ ਉਸ ਮੋਦੀ ਦੀ ਧੌਣ ਚੋਂ ਕਿੱਲਾ ਕੱਢ ਕੇ ਆਏ ਹਾਂ ਤੇ ਹੁਣ ਵੀ ਕਿੱਲਾ ਕੱਢ ਕੇ ਜਾਵਾਂਗੇ, ਰਹਿੰਦੀਆਂ ਮੰਗਾਂ ਮਨਵਾ ਕੇ ਜਾਵਾਂਗੇ। ਉਦੋਂ ਤੱਕ ਅਸੀਂ ਇਸ ਅੰਦੋਲਨਾਂ 'ਚ ਡਟਦੇ ਰਵਾਂਗੇ ਤੇ ਵੀਰਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਜਦੋਂ ਤੱਕ ਸੈਂਟਰ ਦੀ ਸਰਕਾਰ ਨੂੰ ਮੂੰਹ ਤੇ ਮੂੰਹ ਨਹੀਂ ਗੇਰ ਦਿੰਦੇ। ਇੰਨੀ ਕੁ ਗੱਲਾਂ ਕਹਿੰਦੇ ਹੋਏ ਤੁਹਾਡਾ।
ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਣੀ, ਉਹਦਾ ਬੇਟਾ ਆਸ਼ੀਸ਼ ਮਿਸ਼ਰਾ ਟੈਣੀ, ਉਹਦੇ ਵੱਲੋਂ ਥਾਰ ਗੱਡੀ ਜਿਹੜੀ ਆਪਣੇ ਪ੍ਰਦਰਸ਼ਨਾਂ 'ਚੋਂ ਆ ਰਹੇ ਕਿਸਾਨਾਂ ਦੇ ਉੱਪਰ ਚੜਾਈ ਗਈ, ਜਿਹਦੇ 'ਚ ਚਾਰ ਆਪਣੇ ਕਿਸਾਨ ਉਹ ਸ਼ਹੀਦ ਹੋਏ ਨੇ, ਨਾਲ ਇੱਕ ਪੱਤਰਕਾਰ ਸਾਥੀ ਉਹ ਵੀ ਸ਼ਹੀਦ ਹੋਇਆ। ਸੋ ਉਹਦਾ ਅੱਜ ਤੱਕ ਆਪਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਭਰਾਵੋ। ਉਹਦੇ ਸਬੰਧ ਦੇ ਵਿੱਚ ਨਾਲ ਹੀ ਜਿਹੜਾ ਆਪਣੇ ਦੋਏ ਫੋਰਮਾਂ ਵੱਲੋਂ ਪਿਛਲੀਆਂ ਮੰਗਾਂ ਜੋ ਪਿਛਲੇ ਅੰਦੋਲਨ ਦੇ ਦੌਰਾਨ ਰਹਿ ਗਈਆਂ ਸੀ, ਜਿਹਦੇ 'ਚ ਐਮਐਸਪੀ ਤੇ ਸਵਾਮੀਨਾਥਨ ਰਿਪੋਰਟ ਮੁੱਖ ਮੰਗਾਂ ਨੇ, ਉਹਦੇ ਸਬੰਧ ਦੇ ਵਿੱਚ ਦੋਏ ਫੋਰਮਾਂ ਵੱਲੋਂ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਸੋ ਇਹ ਮੋਰਚਾ ਪੰਜਾਬ ਦੇ ਬਾਰਡਰਾਂ ਦੇ ਉੱਪਰ ਚੱਲ ਰਿਹਾ ਹੈ।
ਉਹਦੇ ਸਬੰਧ ਦੇ ਵਿੱਚ ਰੋਸ ਵਜੋਂ ਦੋ ਘੰਟਿਆਂ ਲਈ ਪੂਰੇ ਭਾਰਤ ਦੇ ਵਿੱਚ, ਜਿਹਦੇ 'ਚ ਵੱਖ-ਵੱਖ ਸਟੇਟਾਂ ਤੋਂ ਹਰਿਆਣਾ, ਰਾਜਸਥਾਨ, ਯੂਪੀ, ਐਮਪੀ, ਤਮਿਲਨਾਡੂ ਸਣੇ ਪੰਜਾਬ ਪੰਜਾਬ ਦੇ ਵਿੱਚ ਪੈਂਤੀ ਤੋਂ ਚਾਲੀ ਜਗ੍ਹਾ ਦੇ ਉੱਤੇ ਅੱਜ ਰੇਲਾਂ ਕਿਸਾਨ ਮਜ਼ਦੂਰਾਂ ਨੇ ਰੋਕੀਆਂ ਹੋਈਆਂ ਨੇ। ਸੋ ਇਹ ਆਪਣੀਆਂ ਮੰਗਾਂ ਨੇ, ਕਿਉਂਕਿ ਜਿਹੜੀ ਸਭ ਤੋਂ ਮੁੱਖ ਤੇ ਅਹਿਮ ਮੰਗ ਆਪਣੀ ਐਮਐਸਪੀ ਦੀ ਹੈ। ਸੋ ਭਰਾਵੋ, ਮੈਂ ਤੁਹਾਡੇ ਧਿਆਨ 'ਚ ਲਿਆ ਦਾਂ ਕਿ ਜਿਹੜੀ ਐਮਐਸਪੀ ਦੀ ਮੰਗ ਹੈ, ਆਪਾਂ ਚਾਹੁੰਦੇ ਸੀ ਕਿ ਆਪਾਂ ਨੂੰ ਆਪਣੀ ਫਸਲਾਂ ਦੇ ਉੱਪਰ ਸਰਕਾਰੀ ਰੇਟ ਦਾ ਗਾਰੰਟੀ ਕਾਨੂੰਨ ਮਿਲੇ। ਇਹ ਐਮਐਸਪੀ ਮੰਗ ਹੈ, ਕਿਉਂਕਿ ਜਿਹੜਾ ਆਪਣਾ ਕਣਕ ਤੇ ਝੋਨਾ ਵੀ ਵਿਕਦਾ ਹੈ, ਉਹ ਵੀ ਇੱਕ ਜਿਹੜਾ ਰਵਾਇਤੀ ਤੌਰ ਤੇ ਚੱਲਦਾ ਆ ਰਿਹਾ ਹੈ, ਉਦਾਂ ਲੈ ਰਹੇ ਨੇ, ਕੋਈ ਲੀਗਲ ਗਾਰੰਟੀ ਕਾਨੂੰਨ ਨਹੀਂ ਹੈ। ਦੂਸਰੀਆਂ ਫਸਲਾਂ ਦੇ ਉੱਪਰ ਵੀ ਕੋਈ ਗਾਰੰਟੀ ਕਾਨੂੰਨ ਨਹੀਂ। ਸੋ ਅੱਜ ਜੇ ਆਪਾਂ ਦੇਖੀਏ, ਜਿਹੜਾ ਇੱਕ ਵਪਾਰੀ ਹੈ, ਜੇ ਵਪਾਰੀ ਪੰਜ ਕੁਆਂਟਲ ਆਪਦਾ ਕੱਚਾ ਮਾਲ ਪਾਉਂਦਾ ਹੈ ਤਾਂ ਢਾਈ ਕੁਆਂਟਲ ਉਹਦੇ ਚੋਂ ਕੱਚਾ ਮਾਲ ਤੋਂ ਜਿਹੜਾ ਉਹਦਾ ਬਣ ਕੇ ਤਿਆਰ ਹੁੰਦਾ ਮਾਲ ਨਿਕਲਦਾ ਹੈ, ਤਾਂ ਢਾਈ ਕੁਆਂਟਲ ਵੇਚ ਕੇ ਵੀ ਉਹ ਮੁਨਾਫੇ ਦੇ ਵਿੱਚ ਹੈ। ਅੱਜ ਆਪਾਂ ਇੱਕ ਦਾਣੇ ਤੋਂ ਪੈਦਾ ਕਰਕੇ ਕੁਆਂਟਲਾਂ ਦੇ ਹਿਸਾਬ ਨਾਲ ਅਨਾਜ ਪੈਦਾ ਹੁੰਦਾ ਹੈ, ਆਪਾਂ ਉਹ ਵੇਚ ਕੇ ਵੀ ਅੱਜ ਘਾਟੇ ਦੇ ਵਿੱਚ ਆ, ਕਿਉਂਕਿ ਉਹਦੇ ਉੱਪਰ ਉਹਨੂੰ ਐਮਐਸਪੀ ਮਿਲਦੀ ਹੈ, ਉਹਦਾ ਸਰਕਾਰੀ ਰੇਟ ਹੈ। ਆਪਣਾ ਕੋਈ ਸਰਕਾਰੀ ਰੇਟ ਫਸਲ ਦੇ ਉੱਪਰ ਨਹੀਂ ਹੈ। ਠੀਕ ਆ, ਜ਼ਬਾਨੀ ਸਰਕਾਰ ਕਹਿ ਦਿੰਦੀ ਆ ਵੀ ਮੂੰਗੀ ਤੇ ਮੱਕੀ ਤੇ ਤੁਹਾਨੂੰ ਐਮਐਸਪੀ ਦੇਤੀ, ਜਦ ਕਿ ਵਿਕ ਕਿਤੇ ਵੀ ਨਹੀਂ ਰਹੀ। ਇਸੇ ਕਰਕੇ ਇਹਨੂੰ ਆਪਾਂ ਐ ਵੀ ਦੇਖ ਸਕਦੇ ਹਾਂ, ਜਿਹੜੀ ਆਪਣੀ ਲੜਾਈ ਆ ਇਹ ਇੱਕ ਤਰ੍ਹਾਂ ਦੀ ਕਿਸਾਨ ਵਰਸਸ ਕਾਰਪੋਰੇਟ ਦੀ ਲੜਾਈ ਹੈ, ਕਿਉਂਕਿ ਜੇ ਅੱਜ ਕਿਸਾਨ ਆਪਣੇ ਖੇਤ ਦੇ ਵਿੱਚੋਂ, ਜ਼ਮੀਨ ਦੇ ਵਿੱਚੋਂ ਅਨਾਜ ਪੈਦਾ ਕਰਕੇ ਉਹ ਮੰਡੀ ਦੇ ਵਿੱਚ ਲਿਆ ਕੇ ਵੇਚ ਰਿਹਾ ਹੈ, ਤਾਂ ਅੱਗੇ ਸਰਕਾਰ ਸਸਤਾ ਅਨਾਜ ਲੋਕਾਂ ਤੱਕ ਪਹੁੰਚਾ ਰਹੀ ਹੈ। ਜੇ ਕੱਲ ਨੂੰ ਕਾਰਪੋਰੇਟਾਂ ਦਾ ਕਬਜ਼ਾ ਜ਼ਮੀਨਾਂ ਦੇ ਉੱਪਰ ਹੁੰਦਾ ਹੈ, ਜ਼ਮੀਨਾਂ ਦੇ ਉੱਪਰ ਕਾਬਜ਼ ਹੁੰਦੇ ਨੇ, ਤਾਂ ਬੀਜਣ ਤੋਂ ਲੈ ਕੇ ਵੇਚਣ ਤੋਂ ਲੈ ਕੇ ਵੱਢਣ ਤੱਕ ਉਹ ਉਹਨਾਂ ਦੇ ਹੱਥ ਦੇ ਵਿੱਚ ਹੋਣਾ ਅਨਾਜ। ਇਸੇ ਕਰਕੇ ਫਿਰ ਭਰਾਵੋ, ਕਿਹੜਾ ਵਰਗ ਇਹੋ ਜਿਹਾ ਜਿਹਦੇ ਚੁੱਲ੍ਹੇ ਨੂੰ ਇਹਦਾ ਸੇਕ ਨਹੀਂ ਲੱਗਣਾ? ਅੱਜ ਦੇਖ ਲਓ ਤੁਸੀਂ, ਜਿਹੜਾ ਤੁਹਾਨੂੰ ਆਟਾ ਵੀਹ ਤੀਹ ਰੁਪਏ, ਤੀਹ ਰੁਪਏ ਕਿਲੋ ਮਿਲ ਜਾਂਦਾ ਹੈ, ਉਹਨਾਂ ਦੇ ਮੌਲਾਂ ਦੇ ਵਿੱਚ ਜਾ ਕੇ ਦੇਖ ਲਓ, ਸੌ ਸੌ ਡੇਢ ਡੇਢ ਸੌ ਰੁਪਏ ਕਿਲੋ ਆਟਾ ਲੱਗਿਆ ਹੋਇਆ, ਦੋ ਦੋ ਸੌ ਰੁਪਏ ਕਿਲੋ ਗੁੜ ਹੈ। ਇਸੇ ਕਰਕੇ ਵੱਡੀਆਂ ਮਾਰਾਂ ਆਪਣੇ ਦੇ ਉੱਪਰ ਆਉਣ ਵਾਲੇ ਸਮੇਂ ਦੇ ਵਿੱਚ ਪੈਣੀਆਂ ਨੇ, ਕਿਉਂਕਿ ਸਰਕਾਰ ਕਹਿੰਦੀ ਆ ਵੀ ਜੇ ਐਮਐਸਪੀ ਦਿੰਦੇ ਆ ਤਾਂ ਆਰਥਿਕ ਤੌਰ ਤੇ ਦੇਸ਼ ਨੂੰ ਨੁਕਸਾਨ ਹੋਣਾ ਹੈ। ਸੋ ਵੱਡੇ ਆਪਾਂ ਨੂੰ ਭੁਲੇਖੇ ਦੇ ਵਿੱਚ ਰੱਖਿਆ ਗਿਆ ਭਰਾਵੋ।
ਕਿਉਂਕਿ ਅੱਜ ਜੇ ਚੌਲ ਜਿਹੜਾ ਆਪਣਾ ਆਮ ਚੌਲ ਹੈ, ਪਰਮਲ ਚੌਲ ਹੈ, ਜਿਹੜਾ ਮੰਡੀਆਂ 'ਚ ਆਪਾਂ ਵੇਚਦੇ ਆ ਵੀਹ ਬਾਈ ਰੁਪਏ, ਤੇਈ ਰੁਪਏ 'ਚ ਵਿਕ ਰਿਹਾ ਹੈ, ਤਾਂ ਉਹ ਆਪਾਂ ਨੂੰ ਆਸਾਨੀ ਨਾਲ ਤੀਹ ਚਾਲੀ ਰੁਪਏ ਦੁਕਾਨਾਂ ਦੇ ਉੱਪਰੋਂ ਮਿਲ ਜਾਂਦਾ ਹੈ। ਗੱਲ ਕਰੀਏ ਜਿਹੜੀ ਬਾਸਮਤੀ ਚੌਲ ਹੈ, ਬਾਸਮਤੀ ਚੌਲ ਆਪਾਂ ਤੋਂ ਅੱਜ ਦੇ ਰੇਟ ਤੁਸੀਂ ਦੇਖ ਲਓ, ਪੱਚੀ ਸੌ ਤੋਂ ਦੋ ਹਜ਼ਾਰ ਤੋਂ ਵੀ ਨੀਚੇ ਆ ਗਏ ਬਾਸਮਤੀ ਚੌਲ ਦੇ, ਪੰਦਰਾਂ ਸੌ ਨੌ ਜਾਂ ਹੋਰ ਵੈਰਾਈਟੀਆਂ ਨੇ। ਸੋ ਪੱਚੀ ਤੋਂ ਵੀਹ ਰੁਪਏ ਤੋਂ ਆਪਾਂ ਤੋਂ ਲੈ ਕੇ ਚੌਲ ਡੇਢ ਡੇਢ ਸੌ ਰੁਪਏ, ਦੋ ਦੋ ਢਾਈ ਢਾਈ ਸੌ ਰੁਪਏ ਕਿਲੋ ਵੇਚਿਆ ਜਾਂਦਾ ਬਾਸਮਤੀ ਚੌਲ। ਇਸ ਤਰੀਕੇ ਨਾਲ ਲੁੱਟ ਹੋਣੀ ਆ ਜਿਹਦੇ ਤੇ ਐਮ ਐਸ ਪੀ ਨਹੀਂ ਹੋਣੀ। ਇਸੇ ਕਰਕੇ ਆਪਾਂ ਮੰਗ ਕਰਦੇ ਹਾਂ ਕਿ ਸਾਨੂੰ ਸਾਡੀਆਂ ਫਸਲਾਂ ਦੇ ਉੱਪਰ ਐਮ ਐਸ ਪੀ ਮਿਲੇ, ਤਾਂ ਆਪਣਾ ਇਹ ਜਿਹੜਾ ਕਿਸਾਨੀ ਹੈ ਇਹ ਬਚਣੀ ਹੈ, ਤਾਂ ਇਹਦੇ 'ਚ ਸਾਰੇ ਵਰਗਾਂ ਦਾ, ਸਾਰੇ ਲੋਕਾਂ ਦਾ ਭਲਾ ਹੋਣਾ ਹੈ। ਇਸੇ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਦੋ ਦਿਨਾਂ ਲਈ ਜੇ ਆਪਾਂ ਖੱਜਲ ਖੁਆਰ ਹੋ ਰਹੇ ਹਾਂ, ਦੋ ਘੰਟੇ ਲਈ ਸੋਰੀ, ਤਾਂ ਇਹਦੇ 'ਚ ਹਰੇਕ ਵਰਗ ਦਾ ਫਾਇਦਾ ਹੈ। ਕਿਉਂਕਿ ਭਰਾਵੋ ਅੱਗੇ ਮੰਡੀਆਂ ਦਾ ਸਮਾਂ ਵੀ ਆ ਰਿਹਾ ਹੈ, ਤੁਸੀਂ ਤਿਆਰੀ ਰੱਖਿਓ। ਐ ਪੋਲੇ ਪਤਲੇ ਹੋ ਕੇ ਨਹੀਂ ਚੱਲਣਾ ਕੰਮ, ਐ ਧੁੱਪਾਂ ਤੋਂ ਡਰ ਕੇ ਨਹੀਂ ਕੰਮ ਚੱਲਣਾ ਵੀ ਆਪਾਂ ਛਾਵੇਂ ਬਹਿ ਜਾਈਏ। ਜੇ ਤੁਸੀਂ ਫਸਲ ਵੇਚਣੀ ਹੈ ਐਨੇ ਸੌਖੇ ਤਰੀਕੇ ਨਾਲ ਨਹੀਂ ਵਿਕਣੀ ਇਹ, ਕਿਉਂਕਿ ਅੱਗੇ ਤੁਸੀਂ ਦੇਖ ਰਹੇ ਹੋ ਵੀ ਸੈਲਰਾਂ ਨੇ ਹੜਤਾਲ ਕਰਤੀ, ਕਿਉਂਕਿ ਸੈਲਰਾਂ ਨੇ ਇਹ ਕਹਿਤਾ ਵੀ ਸਾਡਾ ਸਟਾਕ ਪੁਰਾਣਾ ਭਰਿਆ ਪਿਆ, ਸੈਂਟਰ ਸਰਕਾਰ ਚੱਕਣ ਨੂੰ ਤਿਆਰ ਨਹੀਂ, ਕਿਉਂਕਿ ਸੈਂਟਰ ਸਰਕਾਰ ਨੇ ਸਾਫ਼ ਜਵਾਬ ਦਿੱਤਾ ਵੀ ਸਾਨੂੰ ਚੌਲ ਦੀ ਲੋੜ ਨਹੀਂ। ਇਸੇ ਕਰਕੇ ਜਿਹੜੇ ਸੈਲਰ ਮਾਲਕ ਨੇ ਉਹ ਕਹਿੰਦੇ ਨੇ ਬਾਈ ਨਵਾਂ ਸਟਾਕ ਅਸੀਂ ਲਾ ਕੇ ਸਾਰਾ ਸਾਡੇ ਗਲ ਪੈ ਜਾਣਾ। ਇਸੇ ਕਰਕੇ ਉਹ ਹੜਤਾਲ ਤੇ ਵਾਗੇ, ਕਿਉਂਕਿ ਸਰਕਾਰ, ਸੈਂਟਰ ਸਰਕਾਰ ਚਾਹੁੰਦੀ ਹੈ ਵੀ ਤੁਹਾਡਾ ਅਨਾਜ ਰੁਲੇ, ਤੁਸੀਂ ਸੜਕਾਂ ਦੇ ਉੱਪਰ ਆਓ। ਸੈਂਟਰ ਸਰਕਾਰ ਚਾਹੁੰਦੀ ਆ ਵੀ ਪੰਜਾਬ ਸਰਕਾਰ ਨਾਲ ਗੁੱਥਮ ਗੁੱਥੀ ਹੋ, ਕਿਉਂਕਿ ਪੰਜਾਬ ਸਰਕਾਰ ਦੀ ਵੀ ਵੱਡੀ ਨਲਾਇਕੀ ਹੈ, ਪੰਜਾਬ ਸਰਕਾਰ ਇਹ ਪ੍ਰਬੰਧ ਕਰਨ 'ਚ ਫੇਲ ਰਹੀ ਹੈ। ਇੱਥੋਂ ਆਪਾਂ ਅੱਜ ਇਹ ਬੇਨਤੀ ਕਰਦੇ ਹਾਂ, ਇਹ ਚੇਤਾਵਨੀ ਵੀ ਦਿੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਧਿਆਨ ਦੇਵੇ, ਕਿਉਂਕਿ ਮੰਡੀਆਂ ਦੇ ਵਿੱਚ ਝੋਨਾ ਆ ਗਿਆ, ਇੱਕ ਤਰੀਕ ਤੋਂ ਬੋਲੀ ਚੱਲਣੀ ਚਾਹੀਦੀ ਸੀ, ਸੋ ਹੜਤਾਲਾਂ ਚੱਲ ਰਹੀਆਂ ਨੇ ਇੱਕ ਤਰੀਕ ਤੋਂ। ਸੋ ਧਿਆਨ ਦੇਵੇ, ਜੇ ਦੋ ਚਾਰ ਦਿਨਾਂ ਦੇ ਅੰਦਰ ਅੰਦਰ ਸਾਡੇ ਕਿਸਾਨਾਂ ਦਾ ਝੋਨਾ ਸਮੇਂ ਸਿਰ, ਜਿਹੜਾ ਤੁਸੀਂ ਨਮੀ ਦਾ ਕੱਟ ਇੱਕ ਨਵਾਂ ਲਾਉਣ ਲੱਗਿਆ ਵੀ ਮੋਇਸਚਰ ਇੰਨਾ ਇਹਦੇ 'ਚ, ਉਹ ਕੱਟ ਨਹੀਂ ਅਸੀਂ ਲੱਗਣ ਦੇਣਾ। ਸਮੇਂ ਸਿਰ ਸਾਡਾ ਝੋਨਾ ਮੰਡੀਆਂ 'ਚ ਖਰੀਦਿਆ ਜਾਵੇ, ਚੱਕਿਆ ਜਾਵੇ ਤੇ ਪੇਮੈਂਟਾਂ ਸਮੇਂ ਸਿਰ ਸਾਡੇ ਖਾਤਿਆਂ ਦੇ ਵਿੱਚ ਆਉਣੀਆਂ ਚਾਹੀਦੀਆਂ ਨੇ। ਨਹੀਂ ਵੱਡੇ ਸੰਘਰਸ਼ ਇਹ ਦੋਏ ਫੋਰਮਾਂ ਵੱਲੋਂ ਤੈਅ ਹੋ ਗਏ। ਵੱਡੇ ਸੰਘਰਸ਼ਾਂ ਲਈ ਤੁਸੀਂ ਵੀ ਭਰਾਵੋ ਤਿਆਰ ਰਹੋ। ਵੱਡੇ ਸੰਘਰਸ਼ ਆਪਾਂ ਨੂੰ ਆਪਣੀ ਫਸਲ ਵੇਚਣ ਖਾਤਰ ਉਲੀਕਣੇ ਪੈਣਗੇ। ਸੋ ਨਾਲ ਹੀ ਮੈਂ ਗੱਲ ਕਰਨੀ ਚਾਹੁੰਦਾ, ਹੁਣ ਦੇ ਹਾਲਾਤ ਨੇ ਜਿਹੜੇ ਚੋਣਾਂ ਦੇ ਚੱਲ ਰਹੇ ਨੇ, ਥੋੜੀ ਜਿਹੀ ਗੱਲ ਕਰਕੇ ਆਪਾਂ ਮੈਂ ਆਪਣੀ ਗੱਲ ਸਮਾਪਤ ਕਰਨੀ ਚਾਹੁੰਦਾ, ਕਿਉਂਕਿ ਭਰਾਵੋ ਹਜੇ ਤੱਕ ਆਪਾਂ ਇਹ ਚੀਜ਼ ਦੇ ਭੁਲੇਖੇ 'ਚ ਆ, ਪੰਚੀ ਸਰਪੰਚੀ 'ਚ ਆਪਾਂ ਭੱਜੇ ਫਿਰਦੇ ਆ, ਕਿਤੇ ਕਾਗਜ਼ ਭਰਾਉਂਦੇ ਫਿਰਦੇ ਆ, ਕਿਤੇ ਸਪੋਰਟ ਕਰਦੇ ਫਿਰਦੇ ਆ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜੀ ਪੰਚੀ ਸਰਪੰਚੀ ਹੈ, ਬਿਲਕੁਲ ਆਪਣੀ ਲਾਈਨ ਤੋਂ ਉਲਟ ਲਾਈਨ ਹੈ। ਜਿਵੇਂ ਆਪਾਂ ਕਹਿ ਸਕਦੇ ਹਾਂ, ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦੱਸਣਾ ਚਾਹਣਾ ਵੀ ਜਿਵੇਂ ਜਥੇਬੰਦੀਆਂ ਦੇ ਜਿਹੜੀਆਂ ਜੜ੍ਹਾਂ ਨੇ, ਜਿਹੜੇ ਮੁੱਢ ਨੇ ਜਥੇਬੰਦੀਆਂ ਦੇ, ਉਹ ਪਿੰਡ ਇਕਾਈਆਂ ਨੇ। ਐਸੇ ਤਰ੍ਹਾਂ ਇਹ ਸੱਤਾਧਾਰੀ ਪਾਰਟੀਆਂ ਦੇ ਇਹਨਾਂ ਦੇ ਜਿਹੜੇ ਮੁੱਢ ਨੇ, ਜੜ੍ਹਾਂ ਨੇ, ਉਹ ਪੰਚਾਇਤਾਂ ਨੇ। ਪੰਚਾਇਤਾਂ ਤੋਂ ਇਹ ਕੰਮ ਸ਼ੁਰੂ ਹੁੰਦਾ ਹੈ। ਕਿਉਂਕਿ ਮੈਂ ਤੁਹਾਨੂੰ ਇੱਕ ਉਦਾਹਰਨ ਵੀ ਦੇਣੀ ਚਾਹੁੰਦਾ ਕਿ ਨਾਭੇ ਬਲਾਕ ਦਾ ਇੱਕ ਪਿੰਡ ਹੈ ਕਕਰਾਲਾ, ਉਹਦੇ ਵਿੱਚ ਇਹਨਾਂ ਦੀ ਸ਼ਾਮਲਾਟ ਦੇ ਵਿੱਚ ਗੈਸ ਪਲਾਟ ਲੱਗ ਰਿਹਾ, ਬਾਇਓ ਗੈਸ ਪਲਾਟ, ਜਿਹੜੇ ਹੋਰ ਵੀ ਵੱਖ-ਵੱਖ ਲੱਗਣੇ ਨੇ। ਸੋ ਉਹਦੇ 'ਚ ਧੱਕੇ ਨਾਲ ਸਰਕਾਰ ਨੇ ਪੰਚਾਇਤ ਤੋਂ ਮਨਜ਼ੂਰੀ ਲਈ ਹੈਗੀ ਕਿ ਸ਼ਾਮਲਾਟ ਸਾਨੂੰ ਦੇ ਦਿਓ। ਉਹ ਬੋਲੀ ਤੇ ਨਹੀਂ ਚੜੀ ਸ਼ਾਮਲਾਟ। ਅੱਜ ਜਿਹੜੀ ਇਹਨਾਂ ਦੀ ਚੁਣੀ ਹੋਈ, ਚਾਵਾਂ ਨਾਲ ਚੁਣੀ ਹੋਈ ਪੰਚਾਇਤ ਹੈ, ਉਹ ਸਰਕਾਰ ਦੇ ਪੱਖ ਦੀ ਹੋਈ ਖੜੀ ਹੈ ਭਰਾਵੋ, ਸਰਕਾਰ ਦੇ ਪੱਖ ਦੀ। ਇਸੇ ਕਰਕੇ ਹੋਰ ਵੀ ਜਦੋਂ ਤੁਹਾਡੀ ਕੋਈ ਜ਼ਮੀਨੀ ਲੜਾਈ ਆਊ, ਕੋਈ ਹੋਰ ਕਿਸੇ ਤਰ੍ਹਾਂ ਦੀ ਲੜਾਈ ਆਊ, ਤੁਸੀਂ ਪਰਤਿਆ ਕੇ ਦੇਖ ਲਿਓ, ਇਹ ਸੰਘਰਸ਼ ਕਰਨ ਵਾਲੇ ਲੋਕ ਤੁਹਾਡੇ ਮੂਹਰੇ ਹੋਣਗੇ। ਜਿਹੜੇ ਤੁਹਾਡੇ ਅੱਜ ਪੰਚ ਸਰਪੰਚਾਂ ਦੇ ਗਏ ਤੁਸੀਂ ਚੌੜੇ ਹੋ ਕੇ ਫਿਰਦੇ ਹੋ ਨਾ, ਇਹ ਸਰਕਾਰ ਦੇ ਨਾਲ ਖੜੇ ਹੋਣਗੇ, ਸਰਕਾਰ ਦੇ ਨਾਲ, ਕਿਉਂਕਿ ਉਹਨਾਂ ਦਾ ਅਦਾਰਾ ਇਹ। ਭੁਲੇਖੇ 'ਚ ਨਾ ਰਹੋ ਵੀ ਤੁਹਾਡਾ ਭਲਾ ਕਰ ਦੇਣਗੇ। ਆ ਪਰਾਲੀ ਵਾਲੇ ਮਸਲੇ ਤੇ ਵੀ ਜੇ ਤੁਹਾਡੀਆਂ ਮੁਖਬਰੀਆਂ ਹੋਣਗੀਆਂ ਤਾਂ ਪੰਚਾਇਤਾਂ ਨੂੰ ਪੁੱਛਿਆ ਜਾਊਗਾ, ਉਹ ਪੰਚਾਇਤਾਂ ਦੇ ਰਾਹੀਂ ਗੱਲਾਂ ਬਾਤਾਂ ਸਰਕਾਰ ਤੱਕ ਪਹੁੰਚਣਗੀਆਂ ਵੀ ਕਿਹੜੇ ਪਿੰਡ ਦੇ ਵਿੱਚ ਕਿਹੜੇ ਬੰਦੇ ਨੇ ਅੱਗ ਲਾਈ ਹੈ। ਕਿਉਂਕਿ ਆਪਣਾ ਕੋਈ ਸ਼ੌਂਕ ਨਹੀਂ ਇਹ, ਇਹਦੇ ਤੇ ਵੀ ਆਪਾਂ ਲੰਬੀ ਗੱਲ ਨਹੀਂ ਲੈਣਾ ਚਾਹੁੰਦੇ, ਕਿਉਂਕਿ ਬਹੁਤ ਲੰਬੀ ਗੱਲ ਇਹਦੇ ਤੇ ਕਰੀ ਜਾ ਸਕਦੀ ਹੈ। ਸੋ ਕਿਉਂਕਿ ਗ੍ਰੀਨ ਟ੍ਰਿਬਿਊਨਲ ਹੈ, ਉਹਨਾਂ ਵੱਲੋਂ ਪੰਜਾਬ ਦੇ ਸੈਂਟਰ ਸਰਕਾਰ ਨੂੰ ਹਦਾਇਤਾਂ ਨੇ ਵੀ ਤੁਸੀਂ ਪ੍ਰਬੰਧ ਕਰਕੇ ਦੇਣਾ ਪਰਾਲੀ ਦਾ, ਜਿਹਦੇ ਸਰਕਾਰ ਬਿਲਕੁਲ ਫੇਲ ਰਹੀ ਹੈ। ਸੋ ਇਸੇ ਕਰਕੇ ਆਪਣੀ ਮਜਬੂਰੀ ਬਣ ਜੂ। ਸੋ ਸੈਕਟਰੀ ਸਾਹਿਬ ਆ ਗਏ, ਸੋ ਮੈਂ ਗੱਲ ਜ਼ਿਆਦਾ ਲੰਬੀ ਨਹੀਂ ਲੈਣਾ ਚਾਹੁੰਦਾ। ਸੋ ਧਿਆਨ ਦਿਓ ਵੀ ਆਪਣੇ ਝੋਨੇ ਤੇ ਵੀ ਵੱਡਾ ਸੰਘਰਸ਼ ਆਪਾਂ ਨੇ ਵਿੱਢਣਾ, ਜਿਹੜੇ ਦੋਵੇਂ ਫਾਰਮਾਂ ਵੱਲੋਂ ਉਲੀਕਿਆ ਗਿਆ।
ਵੀਰ ਬਜ਼ੁਰਗ, ਸਾਡੀਆਂ ਮਾਤਾਵਾਂ, ਭੈਣਾਂ, ਸਾਡੇ ਦੋਵਾਂ ਫੋਰਮਾਂ ਦੀ ਲੀਡਰਸ਼ਿਪ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਸਾਰੇ ਬੁਲਾਰੇ ਜਿੰਨੇ ਵੀ ਬੋਲ ਕੇ ਗਏ ਨੇ ਸਟੇਜ ਤੋਂ, ਸੋਨੇ ਭਲੀ ਭਾਂਤ ਤੁਹਾਨੂੰ ਪਤਾ ਕਿ ਅੱਜ ਆਪਣਾ ਬੈਠਣ ਦਾ ਉਰੇ ਮਕਸਦ ਕੀ ਆ, ਆਪਣੀ ਜਿਹੜੀ ਲੜਾਈ ਆ ਉਹ ਕਿਹਦੇ ਨਾਲ ਆ ਔਰ ਕਿਹੜੇ ਤਰੀਕੇ ਦੇ ਨਾਲ ਆਪਾਂ ਲੜ ਰਹੇ ਹਾਂ।
ਸੋ ਸਰਕਾਰ ਆ ਜਿਹੜੀ, ਚਾਹੇ ਪਿਛਲੇ ਸਮੇਂ ਤੋਂ ਲਾ ਲਓ, ਸੱਚ ਤੇ ਝੂਠ ਦੀ ਲੜਾਈ ਆ। ਜਿਵੇਂ ਸਾਡੇ ਗੁਰੂ ਸਾਹਿਬ ਸੱਚ ਜਿਹੜਾ ਤੱਤੀਆਂ ਤਵੀਆਂ ਤੇ ਬੈਠਾ ਸੀ, ਉਸ ਸਮੇਂ ਦਾ ਜਿਹੜਾ ਝੂਠ ਸੀ ਉਹ ਰਾਜ ਗੱਦੀਆਂ ਨਸੀਬ ਕਰ ਰਿਹਾ ਸੀ, ਰਾਜ ਗੱਦੀ ਦੇ ਉੱਪਰ ਬੈਠਾ ਸੀ। ਉਸ ਤੋਂ ਅੱਗੇ ਜਾਈਏ, ਸਾਡੇ ਚਾਂਦਨੀ ਚੌਂਕ ਦੇ ਵਿੱਚ ਸਾਡੇ ਗੁਰੂ ਨੇ ਜੰਜੂ ਦੀ ਰਾਖੀ ਦੇ ਲਈ ਜਿਹੜਾ ਸੀਸ ਕਟਾਇਆ, ਉਹ ਸੱਚ ਆ ਜਿਹੜਾ ਚਾਂਦਨੀ ਚੌਂਕ ਦੇ ਵਿੱਚ ਆਰਿਆਂ ਦੇ ਨਾਲ ਚੀਰਿਆ ਗਿਆ, ਦੇਗਾਂ ਦੇ ਵਿੱਚ ਉਬਾਲੇ ਖਾਧੇ, ਰੂੰ ਨਾਲ ਬੰਨ੍ਹ ਕੇ ਸਾੜਿਆ ਗਿਆ ਸੱਚ ਨੂੰ। ਪਰ ਝੂਠ ਸੀ ਜਿਹੜਾ ਉਸ ਸਮੇਂ ਦਾ, ਉਹ ਝੂਠ ਜਿਹੜਾ ਰਾਜ ਗੱਦੀ ਤੇ ਨਸੀਬ ਸੀ, ਸੱਚ ਚਾਂਦਨੀ ਚੌਂਕ ਦੇ ਵਿੱਚ ਸੀ। ਪਰ ਇੱਕ ਗੱਲ ਕਹਿਣੀ ਚਾਹੁੰਦਾ ਮੈਂ ਮੋਦੀ ਸਰਕਾਰ ਨੂੰ, ਅੱਜ ਦੀ ਸਟੇਜ ਤੋਂ ਕੀ ਮੋਦੀ ਆ ਧਿਆਨ ਮਾਰ ਲਾ, ਉਹ ਜਿਹੜਾ ਰਾਜ ਗੱਦੀ ਤੇ ਜਿਹੜਾ ਝੂਠ ਸੀ, ਅੱਜ ਉਹਦੀ ਮਜ਼ਾਰ ਤੇ ਦੀਵਾ ਜਲਾਉਣ ਵਾਲਾ ਕੋਈ ਨਹੀਂ। ਜਿਹੜੇ ਉਹਦੀ ਮਜ਼ਾਰ ਦੀ ਰਾਖੀ ਕਰਦੇ ਨੇ, ਉਹ ਪੈਸਾ ਪੈਸਾ ਲੈ ਕੇ ਉੱਥੇ ਦੀਵਾ ਜਲਾਉਂਦੇ ਨੇ। ਪਰ ਜਿਹੜੇ ਤੂੰ ਸੱਚ ਨੂੰ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ, ਜਿਹੜੇ ਤੂੰ ਸੱਚ ਨੂੰ ਰੂੰ ਨਾਲ ਬੰਨ੍ਹ ਕੇ ਆਰਿਆਂ ਦੇ ਨਾਲ ਤੇ ਦੇਗਾਂ ਦੇ ਵਿੱਚ ਬਾਲਿਆ, ਉਸ ਸੱਚ ਤੇ ਦੇਖ ਲਾ ਦੇਸੀ ਘਿਓ ਦੇ ਲੰਗਰ ਚੱਲਦੇ ਨੇ ਅੱਜ। ਸੈਂਕੜੇ ਲੋਕ, ਹਜ਼ਾਰਾਂ ਲੋਕ ਚੌਵੀ ਘੰਟਿਆਂ ਦੇ ਵਿੱਚ ਲੰਗਰ ਛਕਦੇ ਨੇ ਉੱਥੇ। ਦੇਸੀ ਘਿਓ ਦੀਆਂ ਉੱਥੇ ਦੇਗਾਂ ਬਣਦੀਆਂ ਨੇ। ਸੋ ਤੇਰੀ ਮਜ਼ਾਰ ਤੇ ਅੱਜ ਦੀਵਾ ਜਲਾਉਣ ਵਾਲਾ ਕੋਈ ਨਹੀਂ, ਸੱਚ ਤੇ ਝੂਠ ਦੀ ਲੜਾਈ ਆ। ਅੱਜ ਤੁਸੀਂ ਸ਼ਾਮਲ ਹੋਏ ਹੋ ਸੱਚ ਤੇ ਝੂਠ ਦੀ ਲੜਾਈ ਦੇ ਵਿੱਚ। ਤੁਸੀਂ ਵੱਡੇ ਭਾਗਾਂ ਵਾਲੇ ਹੋ ਜਿਹੜੇ ਦੋਏ ਮਫੌਰਮਾਂ ਵੱਲੋਂ ਬਾਰਡਰਾਂ ਤੇ ਵੀ ਬੈਠੇ ਹੋ, ਔਰ ਉਰੇ ਵੀ ਤੁਸੀਂ ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਨੌਜਵਾਨ ਸ਼ਹੀਦ ਕੀਤੇ ਅਜੇ ਮਿਸ਼ਰਾ ਟੈਣੀ ਨੇ, ਤੁਸੀਂ ਸਾਰੀਆਂ ਗੱਲਾਂ ਜਾਣਦੇ ਹੋ। ਇਹ ਵੀ ਇੱਕ ਸੱਚ ਤੇ ਝੂਠ ਦੀ ਲੜਾਈ ਆ, ਕਿਉਂਕਿ ਜਿਹੜਾ ਇੱਕ ਚੋਰੀ ਕਰਦਾ ਉਹ ਚੋਰ ਹੋਇਆ ਕਰਦਾ, ਜਿਹੜਾ ਜ਼ਿਆਦਾ ਚੋਰੀਆਂ ਕਰਦਾ ਬਾਈ ਉਹ ਰਾਜਨੀਤਿਕ ਹੋਇਆ ਕਰਦੇ ਨੇ। ਜਿਹੜਾ ਇੱਕ ਝੂਠ ਬੋਲਦਾ ਉਹ ਝੂਠਾ ਹੋਇਆ ਕਰਦਾ, ਜਿਹੜਾ ਜ਼ਿਆਦਾ ਝੂਠ ਬੋਲਦੇ ਨੇ ਉਹ ਗੱਦੀਆਂ ਤੇ ਨਸੀਬ ਹੁੰਦੇ ਨੇ। ਤੁਸੀਂ ਸਾਰਾ ਕੁਝ ਦੇਖਿਆ। ਇਹ ਮੋਦੀ ਵੀ ਕਹਿੰਦਾ ਸੀ ਚੌਦਾਂ ਦੇ ਵਿੱਚ, ਕਹਿੰਦਾ ਐਮਐਸਪੀ, ਕਹਿੰਦਾ ਮੈਂ ਤੁਹਾਨੂੰ ਗਾਰੰਟੀ ਕਾਨੂੰਨ ਬਣਾ ਕੇ ਦੇਵਾਂਗਾ। ਕਿੱਥੇ ਗਈਆਂ ਉਹ ਸ਼ਰਤਾਂ, ਕਿੱਥੇ ਗਏ ਉਹ ਵਾਅਦੇ? ਆਹ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਵੀ ਬਹੁਤ ਕਹਿੰਦੇ ਤੇ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦੇਵਾਂਗੇ, ਦੇ ਦੇਣ ਐਮਐਸਪੀ ਪੰਜ ਮਿੰਟਾਂ ਦੇ ਵਿੱਚ। ਆਹ ਸਾਡੇ ਕਿਸਾਨ ਜਿਹੜੇ ਬਾਰਡਰਾਂ ਤੇ ਬੈਠੇ ਨੇ ਬਾਈ, ਅਸੀਂ ਤਾਂ ਉੱਠ ਕੇ ਘਰਾਂ ਨੂੰ ਆ ਜਾਈਏ।
ਸੋ ਜਿਹੜੇ ਰਾਹਗੀਰ ਵੀਰ ਨੇ, ਉਹਨਾਂ ਨੂੰ ਵੀ ਸਟੇਜ ਤੋਂ ਬੇਨਤੀ ਕਰਨੀ ਚਾਹੁੰਦੇ ਆ ਬਾਈ, ਸਾਡਾ ਸ਼ੌਕ ਨਹੀਂ, ਸਾਡੀ ਮਜਬੂਰੀ ਆ ਇਹ। ਇਹਦੇ ਵਿੱਚ ਤੁਹਾਡੀ ਵੀ ਲੁੱਟ ਹੁੰਦੀ ਆ। ਪਹਿਲਾਂ ਤਾਂ ਸਾਡੀਆਂ ਮੰਡੀਆਂ ਦੇ ਵਿੱਚ ਫਸਲਾਂ ਨੂੰ, ਜਿਵੇਂ ਵੀਰ ਦੱਸ ਕੇ ਗਏ ਨੇ, ਵੱਡੀ ਲੁੱਟ ਹੋਣੀ ਆ। ਉਸ ਤੋਂ ਬਾਅਦ ਤੁਸੀਂ ਖਰੀਦਦਾਰ ਹੋ, ਤੁਹਾਡੀ ਬਹੁਤ ਵੱਡੀ ਲੁੱਟ ਹੋਣੀ ਆ। ਅੱਜ ਪਿਆਜ਼ਾਂ ਦੇ ਰੇਟ ਦੇਖ ਲਓ, ਅੱਜ ਲਸਣ ਦੇ ਰੇਟ ਦੇਖ ਲਓ, ਅਸਮਾਨ ਛੂਹ ਰਹੇ ਨੇ। ਅੱਜ ਇਹ ਜਿਹੜੀਆਂ ਫਸਲਾਂ ਨੇ ਗਈਆਂ ਕਿਹਦੇ ਲਵੇ? ਕਾਰਪੋਰੇਟਾਂ ਲਵੇ। ਪਰ ਕਾਰਪੋਰੇਟਾਂ ਨੇ ਆਉਣ ਵਾਲੇ ਸਮੇਂ 'ਚ ਸਾਡਾ ਬਣਾ ਕੀ ਦੇਣਾ? ਸਾਡੀ ਲੜਾਈ ਆ ਜਿਹੜੀ ਸੱਚ ਤੇ ਝੂਠ ਦੀ ਲੜਾਈ ਆ, ਜਿਹੜੇ ਪਿਛਲੇ ਸਮੇਂ ਤੋਂ ਲੈ ਕੇ ਸਾਡੇ ਗੁਰੂ ਲੜਦੇ ਰਹੇ ਨੇ। ਸੋ ਜਿਵੇਂ ਵੀਰ ਦੱਸ ਕੇ ਗਏ ਨੇ, ਦੋਵਾਂ ਫੋਰਮਾਂ ਵੱਲੋਂ ਵੱਡੇ ਮੋਰਚੇ ਉਲੀਕਣੇ ਨੇ। ਧਿਆਨ ਦੇਵੇ ਇੰਟੈਲੀਜੈਂਸੀ, ਧਿਆਨ ਦੇਵੇ ਪੰਜਾਬ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ। ਜੇ ਸਾਡੇ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਪਰੇਸ਼ਾਨ ਕਰਿਆ ਗਿਆ, ਵੱਡੇ ਘੋਲ ਹੋਣੇ ਨੇ ਇੱਥੇ, ਵੱਡੇ ਲੋਕਾਂ ਨੇ ਸੜਕਾਂ ਤੇ ਆਉਣਾ। ਆਹ ਪੰਚਾਇਤੀ ਚੋਣਾਂ ਨੇ, ਦੇਖੋ ਇਹ ਮਹੀਨਾ ਬੜੇ ਕਸ਼ਟ ਦਾ ਸਾਡੇ ਤੇ, ਕਿਸਾਨਾਂ ਤੇ, ਮਜ਼ਦੂਰਾਂ ਤੇ। ਪੰਚਾਇਤੀ ਚੋਣਾਂ ਕਿਹੜੇ ਸਮੇਂ ਦੇ ਵਿੱਚ ਲਿਆ ਕੇ, ਕਿਹੜੇ ਤਰੀਕੇ ਦੇ ਨਾਲ ਸਾਡੇ ਪਿੰਡਾਂ ਦੇ ਵਿੱਚ ਸੁੱਟੀਆਂ ਨੇ ਇਹਨਾਂ ਨੇ। ਭਾਈ ਇਧਰੋਂ ਪੰਚਾਇਤੀ ਚੋਣਾਂ ਹੋਣੀਆਂ ਨੇ, ਉਧਰੋਂ ਸਾਡੀ ਫਸਲ ਪੱਕੀ ਹੋਈ ਆ, ਅਸੀਂ ਮੰਡੀਆਂ ਦੇ ਵਿੱਚ ਵੇਚਣੀ ਆ, ਉਹ ਫਸਲ ਵੱਢ ਕੇ ਵੇਚਣੀ ਆ। ਉਸ ਤੋਂ ਅਗਲੀ ਫਸਲ ਆ ਜਿਹੜੀ ਹਾੜੀ ਦੀ, ਜਿਹਦੇ ਨਾਲ ਸਾਲ ਭਰ ਦਾ ਅਸੀਂ ਗੁਜ਼ਾਰਾ ਕਰਨਾ, ਉਹਦੀ ਬਿਜਾਈ ਕਰਨੀ ਆ ਅਸੀਂ ਨੇ। ਤੇ ਪਰਾਲੀ ਦਾ ਮੁੱਦਾ ਜਿਹੜਾ, ਉਹ ਵੀ ਬਹੁਤ ਭਖਵਾਂ। ਉਧਰੋਂ ਸਰਕਾਰ ਕਹਿੰਦੀ ਆ ਅਸੀਂ ਤੀਲੀ ਨਹੀਂ ਲਾਉਣ ਦੇਣੀ, ਅਸੀਂ ਕਹਿੰਦੇ ਆ ਵੀ ਸਾਡੇ ਖੇਤ ਵਿਹਲੇ ਕਰੋ, ਅਸੀਂ ਅੱਗ ਲਾਵਾਂਗੇ। ਇਹ ਦੱਸਣਾ ਚਾਹੁੰਦੇ ਆ, ਉਰੇ ਦੀ ਇੰਟੈਲੀਜੈਂਸੀ ਆ ਬਾਈ, ਫਾਈਲਾਂ ਗਈਆਂ ਹੋਈਆਂ ਨੇ। ਮੈਂ ਬਾਰਾਂ ਤੋਂ ਲੈ ਕੇ ਉੱਨੀ ਤੱਕ ਕੰਮ ਕਰਿਆ ਗੱਠਾਂ ਦਾ, ਜਿਹੜੀ ਸਰਕਾਰ ਅੱਜ ਕਹਿੰਦੀ ਆ। ਉਰੇ ਦੀ ਪਟਿਆਲੇ ਦੀ ਇੰਟੈਲੀਜੈਂਸੀ ਨੂੰ ਸਾਰਾ ਪਤਾ, ਵੀਹ ਲੱਖ ਰੁਪਈਆ ਪਲਾਟਾਂ ਦੇ ਵਿੱਚ ਵੜਿਆ। ਸੋ ਜਿਹੜਾ ਪਰਾਲੀ ਦੀਆਂ ਗੰਢਾਂ ਦਾ ਰੇਟ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਸੌ ਤੀਹ ਰੁਪਈਏ ਰੇਟ ਸੀ ਬਾਈ, ਪਿਛਲੇ ਸਾਲ ਇੱਕ ਸੌ ਅੱਸੀ ਰੁਪਈਏ ਜਿਹੜੀਆਂ ਗੰਢਾਂ ਲਈਆਂ ਨੇ। ਇਸ ਸਾਲ ਜਿਨ੍ਹਾਂ ਨੇ ਮਸ਼ੀਨਾਂ ਲਈਆਂ ਨੇ, ਸਬਸਿਡੀ ਦਿੱਤੀ ਆ ਸਰਕਾਰ ਨੇ, ਕਾਰਪੋਰੇਟਾਂ ਨੂੰ ਗਿਆ ਸਿੱਧੇ ਤੇ ਸਿੱਧੇ ਤੌਰ ਤੇ ਜਿਹੜਾ ਪੈਸਾ ਸਾਡਾ। ਅਸੀਂ ਜੱਟ ਖੁਸ਼ ਹੋ ਜਾਂਦੇ ਆ ਵੀ ਅਸੀਂ ਮਸ਼ੀਨਰੀ ਖਰੀਦ ਲਈ। ਇਹ ਕੰਮ ਬਾਈ ਬਾਰਾਂ ਤੋਂ ਲੈ ਕੇ ਉੱਨੀ ਤੱਕ ਕਰਿਆ ਮੈਨੇ। ਸੋ ਜਿਹੜਾ ਵੀਹ ਰੁਪਈਏ ਰੇਟ ਆ ਐਤਕੀ ਪਰਾਲੀ ਦਾ, ਉਹ ਪਲਾਟਾਂ ਨੇ ਤੋੜਤਾ, ਇੱਕ ਸੌ ਸੱਠ ਰੁਪਈਏ ਰੇਟ ਲੈ ਗਿਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਸੌ ਤੀਹ ਰੁਪਈਏ ਰੇਟ ਸੀ ਪਰਾਲੀ ਦਾ, ਅੱਜ ਕਿੰਨਾ ਰਹਿ ਗਿਆ? ਇੱਕ ਸੌ ਸੱਠ ਰੁਪਈਏ। ਡੀਜ਼ਲ ਕਿੱਥੇ ਵਗ ਗਿਆ, ਲੇਬਰ ਕਿੱਥੇ ਵਗ ਗਈ, ਤਾਗਾ ਕਿੱਥੇ ਵਗ ਗਿਆ ਤੇ ਮਸ਼ੀਨਰੀ ਕਿੱਥੇ ਵਗ ਗਈ? ਸੋ ਇਹ ਚੀਜ਼ਾਂ ਸੋਚਣ ਵਾਲੀਆਂ ਨੇ ਸਾਨੂੰ। ਅਸੀਂ ਮਹਿੰਗੇ ਸੰਦ ਨਾ ਲਈਏ, ਅਸੀਂ ਕਰਜ਼ਈ ਨਾ ਹੋਈਏ, ਇਹ ਚੀਜ਼ਾਂ ਚੋਂ ਨਿਕਲਿਆ ਬਾਈ। ਅਸੀਂ ਇਹ ਚੀਜ਼ਾਂ ਕਰੀਆਂ ਨੇ। ਇਹ ਝੰਡੇ ਦੇ ਵਿੱਚ ਜਿਹੜਾ ਡੰਡੇ ਦੇ ਵਿੱਚ ਝੰਡਾ ਪਾਇਆ, ਉਹ ਐਸੇ ਐਵੇਂ ਨਹੀਂ ਪਾਇਆ। ਅਸੀਂ ਵੀ ਗਰਾਊਂਡ ਜ਼ੀਰੋ ਤੇ ਬਾਈ ਮਿੱਟੀ ਫੱਟਣ ਵਾਲੇ ਤੇ ਧੂੜ ਮਿੱਟੀ 'ਚ ਕੰਮ ਕਰਨ ਵਾਲੇ ਲੋਕ ਤੇ। ਸੋ ਅਸੀਂ ਲੋਕਾਂ ਦੀ ਹਮਾਇਤ ਤੇ ਕਿਉਂ ਆਇਆ? ਸਾਨੂੰ ਮਹਿੰਗੀ ਮਸ਼ੀਨਰੀ ਕਰਕੇ, ਸਾਨੂੰ ਕਰਜ਼ਈ ਕਰਕੇ ਸਾਡੀਆਂ ਜ਼ਮੀਨਾਂ ਨੂੰ ਕੁੜਕ ਕਰਨਾ ਇਹਨਾਂ ਨੇ। ਇਹ ਕਹਿ ਦੇਣਾ ਥੋੜੇ ਸਮੇਂ ਦੇ ਵਿੱਚ ਵੀ ਤੁਹਾਡੇ ਆਹ ਮਾਡਲ ਟਰੈਕਟਰ ਨੇ ਬਾਈ, ਸਿਰਫ ਇੱਕ ਮਿੰਟ ਦੇ ਵਿੱਚ ਗੱਲ ਨਿਬੇੜਨਾ, ਸੈਕਟਰੀ ਸਾਹਿਬ ਨੇ ਇਸ਼ਾਰਾ ਕਰਤਾ।
ਸੋ ਸਾਡੇ ਜਿਹੜੇ ਟਰੈਕਟਰ ਨੇ ਬਾਈ, ਇਹਨਾਂ ਨੇ ਕਹਿ ਦੇਣਾ ਕਿ ਇੰਨੇ ਮਾਡਲ ਟਰੈਕਟਰ ਆ ਬਾਈ, ਇਹਦੀਆਂ ਪਾਵਰਾਂ ਘੱਟ ਨੇ, ਖੇਤ 'ਚ ਚੱਲਣ ਯੋਗ ਨਹੀਂ। ਇਹ ਆਉਣ ਵਾਲੇ ਸਮੇਂ 'ਚ ਹੋਣਾ ਤੁਹਾਡੇ ਨਾਲ। ਸੋ ਉਹਨੇ ਦੇਖ ਲਿਆ ਕਿ ਨਾਭੇ ਤੋਂ ਲੈ ਕੇ ਪਟਿਆਲੇ ਤੱਕ ਕਿੰਨੇ ਕਬਾੜ ਬਣ ਗਏ। ਇਹ ਕਾਹਦੇ ਵਾਸਤੇ ਬਣੇ ਨੇ? ਤੁਹਾਡੀ ਮਸ਼ੀਨਰੀ ਵਾਸਤੇ ਬਣੇ ਨੇ। ਸੋ ਇਹ ਬੇਨਤੀਆਂ ਨੇ ਕਿ ਆਪਾਂ ਝੰਡੇ ਤੇ ਡੰਡੇ ਦੀ ਤਾਕਤ ਦੇ ਨਾਲ ਆਪਾਂ ਅੱਗ ਵੀ ਲਾਵਾਂਗੇ। ਇੰਟੈਲੀਜੈਂਸ ਨੂੰ ਨੋਟ ਕਰ ਲਏ, ਆਉਣ ਵਾਲੇ ਸਮੇਂ 'ਚ ਸਾਡਾ ਪ੍ਰਬੰਧ ਕਰੇ ਸਾਡੀ ਜਿਣਸ ਦਾ। ਸੋ ਤੁਹਾਡਾ ਸਾਰਿਆਂ ਦਾ ਉਰੇ ਪਹੁੰਚਣ ਦਾ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ।